ਵੀਰ ਜੀ, ਤੁਸੀਂ ਦੇਖ ਸਕਦੇ ਆ ਸਾਹਿਬ ਸਿੰਘ ਚੰਬਲੀਏ ਪਰਿਵਾਰ, ਜਿਹੜਾ ਪਿੰਡ ਵੱਡੇ ਸਭਰਾ ਦੇ ਵਿੱਚ, ਤੁਸੀਂ ਅੱਗੇ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ ਸੀ ਵੀ ਬੜੀ ਮਾਣ ਤਾਣ ਦਿੱਤਾ ਸੀ ਸਾਰੇ ਵੀਰਾਂ ਨੇ। ਜਦੋਂ ਆਪਣੇ ਹੜ੍ਹਾਂ ਦੇ ਟਾਈਮ ਬਾਈ ਜੀ ਬੜੀ ਪਨੀਰੀ ਭਰਾ ਦੀ ਫੋਨ ਕਰ ਕਰਕੇ ਵੀਰਾਂ ਨੂੰ ਪਤਾ ਲੱਗ ਗਿਆ ਵੀ ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਸੀ, ਕੱਲੇ ਕੱਲੇ ਕਿਸਾਨ ਤੱਕ ਵੀਰ ਨੇ ਪਨੀਰੀ ਪਹੁੰਚਦੀ ਕਰਤੀ ਸੀ। ਤੇ ਬਾਕੀ ਹੁਣ ਵੀ ਬਾਊ ਜੀ 3 ਕਿੱਲੇ ਪਨੀਰੀ ਜਿਹੜੀ ਭਰਾ ਦੇ ਕੋਲ ਅੱਜ ਵੀ ਸਭਰਾ ਤੋਂ ਸੈਦੋ ਜਾਣ ਵਾਲੀ ਜਿਹੜੀ ਰੋਡ ਆ ਜੀ, ਉੱਤੇ ਖੇਤਾਂ ਦੇ ਵਿੱਚ ਭਰਾ ਦੇ ਘਰ ਆ, ਸਾਹਮਣੇ ਸਾਹਿਬ ਸਿੰਘ ਦੀ ਬਹਿਕ ਆ। ਸਾਰੇ ਭਰਾ ਜਿਹੜੇ ਇੱਥੇ ਰਹਿੰਦੇ ਆ ਜੀ ਖੇਤਾਂ ਦੇ ਵਿੱਚ, ਆ ਬੰਬੀ ਤੇ ਛਾਂ ਤੇ ਆ ਜਿਹੜੀ ਲਾਈਨ ਦੇ ਨੇੜੇ ਤੁਸੀਂ ਜਦੋਂ ਥੱਲਿਓਂ ਦੀ ਲੰਘਦੇ ਜੇ ਤੇ ਸਾਹਿਬ ਸਿੰਘ ਦੀ ਜਿਹੜੀ 3 ਕਿੱਲੇ ਦੇ ਲਗਭਗ ਜਿਹੜੀ ਪਨੀਰੀ ਆ ਬੀਜੀ ਹੋਈ ਆ ਜੀ। ਤੇ ਪਨੀਰੀ ਤੁਹਾਨੂੰ ਦੱਸ ਦਈਏ 11, 21, 17, 18, 1885, 1847 ਤੇ 1692 ਤੇ 509, 1509 ਸੌਰੀ। ਇਹ ਪਨੀਰੀਆਂ ਭਾਊ ਜੀ, ਬਾਕੀ ਵੀਰ ਦਾ ਫੋਨ ਨੰਬਰ ਵੀ ਤੁਹਾਨੂੰ ਦੱਸਣਗੇ। ਸਾਹਿਬ ਸਿੰਘ ਜੀ, ਫੋਨ ਨੰਬਰ ਜ਼ਰੂਰ ਦੱਸੋ।
98551, 98563।
ਇਹ ਵੀਰ ਦਾ ਨੰਬਰ ਆ। ਤੇ ਹੋਰ ਕੁਝ ਕਹਿਣਾ ਚਾਹੁੰਦੇ ਕਿਸਾਨ ਭਰਾਵਾਂ ਨੂੰ ਵੀਰ ਜੀ? ਜੇ ਅੱਗੇ ਬੜਾ ਮਾਣ ਤਾਣ ਤੇ ਵੀਰਾਂ ਨੇ ਦਿੱਤਾ ਸੀ ਵੀ ਆਂਦੇ ਰੰਧਾਵਾ ਸਾਹਿਬ ਇਸ ਤਰ੍ਹਾਂ ਸਾਨੂੰ ਮਾੜਾ ਜਿਹਾ ਦਿਖਾ ਦਿਆ ਕਰੋ ਜਦੋਂ ਵੀ ਕਿਤੇ ਪਨੀਰੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ, ਜਿਵੇਂ ਹੁਣ ਮੱਕੀ ਦੀ ਜਾਂ ਪੱਠਿਆਂ ਵਾਲੀਆਂ, ਹੋਰ ਵੀ ਕਈਆਂ ਦੇ ਪਨੀਰੀ ਖੁਣੋਂ ਕੇਰਾਂ ਖੇਤ ਰਹਿ ਜਾਂਦੇ ਆ ਬੀਜਣੋਂ, ਪਰ ਹੁਣ ਨਹੀਂ ਆਪਾਂ ਰਹਿਣ ਦੇਣੀ। ਕੋਈ ਇਹੋ ਜਿਹਾ ਕਿਸਾਨ ਨਹੀਂ ਜਿਹੜਾ ਵੀ ਆਖੂਗਾ ਵੀ ਕਿਤੇ ਐਤਕੀ ਕੇਰਾਂ ਪਨੀਰੀ ਖੁਣੋਂ ਰਹਿ ਜਾਂਦਾ ਕੰਮ। ਮੁੱਕ ਗਈ ਸੀ ਨਾ, ਐਤਕੀ ਵੱਧ ਬੀਜੀ ਆ ਭਾਊ ਜੀ। ਪਿਛਲੀ ਵਾਰ ਵਾਕਿਆ ਗੱਲ ਸੱਚੀ ਆ ਵੀ ਫਿਰ ਵੀ 1.5-2 ਕਿੱਲੇ ਦੇ ਲਗਭਗ ਤੇ ਉਦੋਂ ਵੀ ਹੈਗੀ ਸੀ ਆਪਣੇ ਨਾ, 2 ਕਿੱਲੇ ਹੈਗੀ ਸੀ ਤੇ ਪਰ ਫਿਰ ਵੀ ਭਾਊ ਜੀ ਉਦੋਂ ਲੋਕਾਂ ਕੋਲ ਮਾਫੀ ਮੰਗਣੀ ਪਈ ਸੀ, ਵਾਕਿਆ ਹੀ ਮੁੱਕ ਗਈ ਸੀ। ਪਰ ਐਤਕੀ ਭਾਊ ਜੀ ਪਨੀਰੀ ਵਾਧੂ, ਐਤਕੀ ਨਹੀਂ, ਐਤਕੀ ਅਜੇ ਵੀ ਜਗ੍ਹਾ ਭਰਾ ਪਿੱਛੇ ਵੇਖੋ ਬਣਾ ਰਿਹਾ ਵਾ, ਜਿਸੇ ਨੂੰ ਵੀ ਲੋੜ ਆ ਜਿਵੇਂ ਕੂਲੀ ਕੂਲੀ ਪਨੀਰੀ। ਤੇ ਬਾਕੀ ਇੱਕ ਗੱਲ ਹੋਰ ਆ ਭਾਊ ਜੀ, ਲਾ ਬਹੁਤ ਵਧੀਆ ਕੱਢਦੀ ਆ। ਤੇ ਬਾਕੀ ਫੋਨ ਨੰਬਰ ਤੁਹਾਨੂੰ ਵੀਰ ਨੇ ਦੱਸ ਦਿੱਤਾ ਵਾ, ਜਦੋਂ ਮਰਜ਼ੀ ਕਾਲ ਕਰੋ। ਬਾਕੀ ਆਹ ਵੇਖ ਲਓ ਜਿਹੜੀਆਂ ਜਿਹੜੀਆਂ ਵੈਰਾਈਟੀਆਂ ਲਿਖੀਆਂ ਉੱਤੇ ਸਾਰੀਆਂ, ਕਾਲ ਕਰ ਲਓ ਜੀ। ਆ ਗਈ ਹੈ ਵਿੱਚ ਫੋਟੋ ਸਾਰੀਆਂ ਦੱਸਦੀਆਂ। ਤੇ ਬਾਕੀ ਸੱਜਣੋ, ਆਹ ਵੀਰ ਦਾ ਫੋਨ ਨੰਬਰ ਜੇ 98551 ਤੇ 98563 ਤੇ ਵੈਰਾਈਟੀਆਂ ਤੁਹਾਨੂੰ ਸਾਹਮਣੇ ਨਜ਼ਰ ਆ ਰਹੀਆਂ ਜਿਹੜੀਆਂ ਜਿਹੜੀਆਂ ਲਿਖੀਆਂ ਹੋਈਆਂ ਜੀ। ਤੇ ਮਰਜ਼ੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ, ਹਰ ਇੱਕ ਕਿਸਾਨ ਭਰਾ ਜਿਹੜਾ ਲਾਹਾ ਲੈ ਸਕੇ। ਤੇ ਇਹ ਵੀਰ ਨੂੰ ਬਹੁਤ ਜ਼ਿਆਦਾ ਤਜਰਬਾ ਤੇ ਆ ਕਿਸਾਨ ਭਰਾ ਵੀ ਸਾਡੇ ਪਹੁੰਚੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਆ? ਭਰਾ ਨੇ ਪਨੀਰੀ ਵੇਖ ਕੇ ਰੂਹ ਖੁਸ਼ ਹੁੰਦੀ ਕਿ ਨਹੀਂ?
ਪਨੀਰੀ ਬਹੁਤ ਵਧੀਆ ਹੈ, ਬਹੁਤ ਵਧੀਆ ਲਾ ਕੱਢਦੀ ਹੈ।
ਕਿੰਨਾ ਸਮਾਂ
ਵਿੱਚ ਵੀ ਬਹੁਤ ਮਤਲਬ ਵਧੀਆ ਪਨੀਰੀ ਹੈ।
ਕਿੰਨਾ ਸਮਾਂ ਹੋ ਗਿਆ ਆਪਾਂ ਇੱਥੇ ਆਉਂਦੇ ਇਹਨਾਂ ਕੋਲ?
3-4 ਸਾਲ ਤੋਂ ਹੋ ਗਿਆ ਅਸੀਂ ਪਨੀਰੀ ਖੜਦੇ ਇੱਥੇ।
ਵਰਤਦਿਆਂ ਨੂੰ ਭਰਾ ਦੇ ਨਾਲ।
ਬਹੁਤ ਵਧੀਆ ਤੁਰਦੀ ਆ ਪਨੀਰੀ।
ਵਾਹ ਜੀ ਵਾਹ, ਤੇ ਲਾ ਵੀ ਪੂਰਾ ਕੱਢਦੀ।
ਬਹੁਤ ਕੱਢਦੀ ਹੈ।
ਵਾਹ ਜੀ ਵਾਹ, ਤੇ ਜਿਹੜੀ ਚੀਜ਼ ਕਹਿੰਦੇ ਉਹ ਨਿਕਲਦੀ ਆ।
ਉਹ ਹੀ ਨਿਕਲਦੀ ਹੈ ਜੋ।
ਵੀ ਕਈ ਨਾ ਭੁਲੇਖਾ ਕਈ ਨਾ ਜਿੰਨੀਆਂ ਇੰਨੀਆਂ ਵੈਰਾਈਟੀਆਂ ਬੀਜੀਆਂ ਤੇ ਕਈ ਬੰਦਿਆਂ ਨੂੰ ਤੇ ਉਂਝ ਨਹੀਂ ਪਤਾ ਲੱਗਦਾ ਵੀ ਚੀਜ਼ ਕਿੱਥੇ ਕਿੱਥੇ ਹੈ ਨਾ। ਤੇ ਵੀਰ ਨੇ ਪੂਰੀ ਕਾਪੀ ਨੋਟ ਲਿਖਿਆ ਵੀ ਨਾਲ ਦੇ ਨਾਲ। ਕਿਉਂ ਸਾਹਿਬ ਸਿੰਘ ਜੀ?
ਹਾਂਜੀ, ਹਾਂਜੀ।
ਇਹ ਗੱਲ ਵਾਕਈ ਤਗੜੀ ਹੈ ਕਿ ਨਹੀਂ? ਵੀ ਬੜੀ ਤਗੜੀ, ਚੇਤਾ ਰੱਖਣਾ ਪੈਂਦਾ ਤੁਹਾਨੂੰ। ਤੇ ਨਹੀਂ ਤੇ ਨਵਾਂ ਬੰਦਾ ਉਂਝ ਹੀ ਭੁੱਲ ਜਾਂਦਾ ਭਾਊ ਕਿਹੜੀ ਕਿੱਥੇ ਬੀਜੀ ਆ।
ਇਹਦੀ ਗੱਲ ਸੁਣ, ਕਰ ਗੱਲ ਕੋਈ।
ਜ਼ਿਆਦਾ ਨਹੀਂ ਦੱਸਣਾ। ਹਾਂ, ਇਹ ਪਨੀਰੀ 3.5 ਕਿੱਲੇ ਆ। ਇਹ ਬਹੁਤ ਚੋਟੀ ਪਨੀਰੀ ਆ।
ਵਾਹ ਜੀ।
ਹਾਂ, ਬਹੁਤ ਵਧੀਆ ਪਨੀਰੀ ਚੋਟੀ। ਇਹ ਦੂਜਾ ਮਾਰਾ, ਇਹ ਤੇ ਵੇਖੋ, ਆਈ ਦੀ ਦੇਖੋ, ਇਹ ਪਨੀਰੀ ਬਹੁਤ ਸਾਦੀ ਆ ਕਿ ਇਹ ਪਾਣੀ ਬਣੋਂ ਨਹੀਂ ਹੁੰਦੀ। ਹਾਂ, ਤੁਹਾਡਾ ਮਨ ਖੁਸ਼ ਹੋਊ ਜਦੋਂ ਕੋਈ ਪਨੀਰੀ ਲਾਈ ਖੇਤਾਂ 'ਚ।
ਵਾਹ ਜੀ ਵਾਹ ਵੀ, ਹਾਂ।
ਕੋਈ ਗਾਂਹ ਦੱਸਣਾ ਇੱਕ ਦੂਜੇ ਨੂੰ।
ਵਾਹ ਜੀ ਵਾਹ, ਬੜੀ ਵਧੀਆ। ਵੀਰਾਂ ਦਾ ਗਾਂਹ ਦੱਸੋ ਫਤਿਹ। ਕਈ ਆਂਹਦਾ ਵੀ ਪਾਣੀ ਧਾਣੀ ਭਾਊ ਆਂਹਦਾ ਘੱਟ ਹੁੰਦਾ ਤੇ ਆਂਹਦਾ ਵੀ ਚਿੰਤਾ। ਸੈਦੋ ਰੋਡ ਤੁਹਾਨੂੰ ਭਾ ਨੇ ਦੱਸਿਆ ਜੇ, ਜਿਹੜਾ ਸਿੱਧਾ ਬਰਵਾਲੇ ਤੇ ਸੰਗਵਾਂ ਤੇ ਪੱਟੀ ਨਾਲ ਜੋੜਦਾ ਇਹ ਰੋਡ। ਤੇ ਵਾਕਿਆ ਹੀ ਰੂਹ ਖੁਸ਼ ਹੋ ਜਾਂਦੀ, ਭਾਊ ਨੇ ਤੁਹਾਨੂੰ ਦੱਸ ਦਿੱਤਾ ਵੀ ਕਿਤੇ ਕਹਿੰਦਾ ਪਾਣੀ ਘੱਟ ਵੱਧ ਹੁੰਦਾ ਤੇ ਚਿੰਤਾ ਨਾ ਕਰਿਆ ਜੇ ਤੇ ਪਨੀਰੀ ਬੀਜ ਲਓ ਜੇ ਕਿਤੇ ਪਾਣੀ।
ਤੁਹਾਨੂੰ ਆਪੇ ਆ ਜਾਣਾ।
ਹਾਂ, ਚੌਂਕੀ ਲਾਗੋਂ ਮੁੜ ਕੇ ਅੱਗੇ ਰੇਸ਼ਮ ਸ਼ੌਂ ਦੀ ਚੱਕੀ ਲਾਗੋਂ ਸਿੱਧਾ ਅੱਗੋਂ ਸਿਰਫ ਟਾਵਰ ਆ, ਲੋਕੇਸ਼ਨ ਆ ਰਹੀ ਜੀ ਟਾਵਰ ਦੀ।
ਪਨੀਰੀ ਚੌਂਕੀ ਲਾਗੋਂ ਮੁੜਨਾ।
ਹਾਂਜੀ, ਹਾਂਜੀ, ਆਹ ਟਾਵਰ ਦੀ ਬਿਲਕੁਲ ਇਹ ਥੱਲੇ ਜੀ ਇਹਨਾਂ ਦੀ। ਤੇ ਆਹ ਸਾਹਮਣੇ ਤੁਹਾਨੂੰ ਬਾਈਕਾਂ ਅੱਗੇ ਵੀ ਵਿਖਾਈਆਂ, ਨੇੜੇ ਖੇਤਾਂ 'ਚ ਬਾਈਕਾਂ ਸੱਤ ਅੱਠ ਲਾਗੋ ਲਾਗ ਤੇ ਆਹ ਸਾਹਮਣੇ ਕੋਟੀਆਂ ਦੇ ਜਿਹੜੇ ਇਹਨਾਂ ਦੀ ਪਨੀਰੀ ਬੀਜੀ ਹੋਈ ਹੈ ਜੀ। ਠੀਕ ਹੈ ਜੀ, ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ, ਹਰ ਇੱਕ ਕਿਸਾਨ ਭਰਾ ਜਿਹੜਾ ਇੱਥੋਂ ਲਾਹਾ ਲੈ ਸਕੇ। ਕੋਈ ਇਹੋ ਜਿਹਾ ਨਾ ਬੰਦਾ ਰਹਿ ਜੇ ਵੀ ਭਾਊ ਮੈਂ ਬਾਸਮਤੀ ਦੇ ਚੌਲ ਨਹੀਂ ਸੀ ਬੀਜੇ, ਮੈਂ ਝੋਨਾ ਬੀਜਣਾ ਪੈ ਗਿਆ, ਖਾਣ ਜੋਗੀ ਬਾਸਮਤੀ ਵੀ ਨਹੀਂ ਕਈ ਹੈ ਨਾ, ਬੀ ਖੁਣੋਂ ਬੀਜੀ ਜਾਂਦੀ। ਤੇ ਭਾਊ ਜੀ ਜਿੰਨੀ ਮਰਜ਼ੀ ਖੇਤ ਦੀ ਖੇਤ, ਕਿੱਲਿਆਂ ਦੇ ਕਿੱਲੇ ਐਤਕੀਂ ਬੀਜ ਲਓ। ਜਿਵੇਂ ਜ਼ਿਆਦਾਤਰ ਇਹ ਆਪਣੀਆਂ ਮੱਕੀ ਵਾਲੀਆਂ ਪੈਲੀਆਂ ਜਿਹੜੀਆਂ ਵਿਹਲੀਆਂ, ਅਜੇ ਵੀ ਕਈਆਂ ਨੇ ਕਣਕਾਂ ਵੱਢ ਕੇ ਜਿਹੜੇ ਆਪਾਂ ਬੀਜਦੇ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਰਹਿੰਦੀ ਆ ਜੀ। ਵੇਲੇ ਕੁ ਵੇਲੇ ਕਿਰਾਂ ਪਾਣੀ ਦਾ ਵੀ ਆਪਾਂ ਨੂੰ ਸੱਜਾ ਖੱਬਾ ਕਰਨਾ ਪੈਂਦਾ ਜਦੋਂ ਆਪਾਂ ਜ਼ਿਆਦਾ ਝੋਨਾ ਲਾ ਪੈਂਦੇ ਆ ਤੇ ਮੁੜ ਕੇ ਆਪਾਂ ਪਨੀਰੀ ਜਾਂ ਕਿਤੇ ਘਾਟ ਪੈ ਜਾਂਦੀ ਹੈ ਨਾ। ਤੇ ਇੱਕ ਗੱਲ ਆ, ਪਨੀਰੀ ਬਹੁਤ ਸੋਹਣੀ ਆ, ਲਾ ਬਹੁਤ ਵਧੀਆ ਕੱਢਦੀ, ਵੀਰ ਨੇ ਦੱਸਿਆ। ਆਹ ਵੇਖੋ ਕਰਾਂ ਹਨਾ, ਲਾਉਂਦਿਆਂ ਸਾਰ ਭਾਊ ਜੀ ਪਨੀਰੀ ਤੁਰਦੀ ਆ। ਬਾਕੀ ਪੋਲੀ ਬਹੁਤ ਆ, ਮੇਨ ਗੱਲ ਆ ਵਾ ਵੀ ਪਾਣੀ ਛੱਡਣ ਤੋਂ ਕਈ ਨਾ ਪਾਣੀ ਛੱਡ ਕੇ ਪੱਟਣੀ ਪੈਂਦੀ ਆ। ਇਹ ਸੁੱਕੀ ਪਨੀਰੀ ਪੁੱਟ ਕੇ ਦੇਖੋ, ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਭਾਊ ਜੀ ਸਹੀ ਗੱਲ ਆ, ਮਨ ਖੁਸ਼ ਹੋ ਜਾਂਦਾ ਪਨੀਰੀ ਪੁੱਟਣ ਲੱਗਿਆਂ। ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ।